ਬੁਲਟ ਤੇ ਰਾਜੂ, ਬੁਲਟ ਤੇ ਰਾਜੂ, ਬੁਲਟ ਤੇ ਇੱਥੇ ਰੱਖ, ਇੱਥੇ ਰੱਖ।
ਸਿਰਾ।
ਗਰਾਊਂਡ ਕਲੀਅਰ ਕਰ ਦਿਓ। ਆਹ ਕਹਿੰਦੇ ਖੀਰਾ ਵਾਲੀ ਹਰਮਨ ਬੁਲਟ ਨੇ ਕਬੱਡੀ ਪਾਈ ਹੈ। ਕਿਸ਼ਨਪੁਰੇ ਦੀ kabaddi cup ਦਾ ਫਾਈਨਲ। ਇੰਦਰ ਤਿਆਰ, ਭਾਂਗੇ ਦਾ ਗੁਰਵਿੰਦਰ, ਡੱਗੋ ਦਾ ਸ਼ਰਨਾ, ਰਾਜੂ ਖੋਸੇ ਕੋਟਲੇ ਦਾ ਮੈਚ ਕਹਿੰਦੇ ਚੋਟੀ ਦਾ। ਅੱਜ ਬੈਸਟਾਂ ਨੂੰ ਲੰਡੀਆਂ ਜੀਪਾਂ ਦਿੱਤੀਆਂ ਜਾਣਗੀਆਂ। ਪਈ ਹੋਈ ਰੇਡ, ਇਹ ਫੈਸਲਾ ਕਿ ਜਿੱਤ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਕਿਸ਼ਨਪੁਰੇ ਦਾ ਮੇਲਾ ਪਟਾਕੇ ਪੂਰੇ।
ਅੱਜ ਕਿਸ਼ਨਪੁਰੇ ਫਰਿਆਦ ਫਰਿਆਦ ਕਰਾਈ ਜਾਂਦਾ ਮੇਰੇ ਵੀਰੋ। ਸਾਹਮਣੇ ਕਬੱਡੀ ਬੁਲਟ ਦੀ ਹੈ।
ਆਓ ਕਹਿੰਦੇ ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤਰਸੇਮ ਭੰਡਾਰ ਦਾ ਪੋਤਰਾ। ਆਓ ਕਹਿੰਦੇ ਲਗਾਤਾਰ ਕਬੱਡੀਆਂ ਪਾ ਰਿਹਾ। ਬੈਸਟ ਵਾਲੀਆਂ ਜੀਪਾਂ ਦਿੱਤੀਆਂ ਜਾਣਗੀਆਂ। ਬਈ ਰੇਡ ਇਹ ਬੁਲਟ ਕਿੱਥੇ ਲੋਟ ਆਉਂਦਾ, ਨਾਨ ਸਟਾਪ ਹੀ ਪਾਈ ਜਾਂਦਾ ਇਹ ਗੱਭਰੂ ਦੀ।
ਹਰਮਨ ਬੁਲਟ ਖੀਰਾ ਵਾਲੀ ਹੈ। ਬਾਬੇ ਤਰਸੇਮ ਭੰਡਾਲ ਦੀਆਂ ਯਾਦਾਂ ਨੇ। ਆਹ ਨੌਜਵਾਨ ਹਰਮਨ ਬੁਲਟ ਹੈ, ਕੈਨੇਡਾ ਕੱਪ ਦਾ ਬੈਸਟ ਹੈ। ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਬਹਿ ਜਾਓ ਕਿਰਪਾ ਕਰਕੇ। ਆਓ ਸ਼ਰਨਾ ਤੇ ਗੁਰਮਾਣੇ ਵਾਲਾ ਹੈ, ਪਰ ਬੁਲਟ ਖੀਰਾ ਵਾਲੀ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਰਮਨੇ ਦੀ ਰੇਡ।
ਮੁਕਾਬਲਾ ਚੱਲਦਾ ਹੈ। ਸਾਰੇ ਕਿਸ਼ਨਪੁਰੇ ਪਿੰਡ ਨੂੰ ਮੁਬਾਰਕਾਂ, ਸਾਰੇ ਇਹਨਾਂ ਦੇ ਭਰਾਵਾਂ ਦਾ ਧੰਨਵਾਦ ਤੇ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਆਏ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਲਓ ਖੀਰਾ ਵਾਲੀਆ ਲਗਾਤਾਰ ਹੀ ਪਾਈ ਜਾਂਦਾ ਹੈ। ਇਹ ਅੱਜ ਜੀਪ ਜਿੱਤਣ ਨੂੰ ਫਿਰਦਾ ਹੈ। ਲਓ ਹਰਮਨ ਬੁਲਟ ਦੀ ਪਈ ਹੋਈ ਰੇਡ ਤੇ ਯਾਰਾਂ ਦੇ ਵਿੱਚੋਂ ਰੋਮੀ ਵਰਗੇ, ਰਾਜੂ ਵਰਗੇ, ਇੰਦਰ ਵਰਗੇ, ਨਾਲ ਕਾਂਗੇ ਦਾ ਗੁਰਵਿੰਦਰ ਲੱਗਾ ਹੋਇਆ। ਲਓ ਖੀਰਾ ਵਾਲੀਆ ਤੇ ਕਬੱਡੀ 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 ਹਰਮਨ ਤੇ ਰੋਮੀ ਦੇ ਦਰਮਿਆਨ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜਿਹੜਾ ਹੈ। ਕਰੋ ਵੀਰ ਬਣ ਕੇ ਜਿਹਦੀ ਡਿਊਟੀ ਨਹੀਂ ਬਹਿ ਜਾ ਕਰੋ। ਲਓ ਖੀਰਾ ਵਾਲੀਆ ਬੁਲਟ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਐ ਵੀ ਕਾਂਗੇ ਵਾਲਾ ਲੱਕ ਕਿਤੇ ਕਰੜਾ ਜਾ ਕਰਕੇ, ਕਰੜਾ ਜਾ ਕਰਕੇ ਡੇਰਾ ਲੱਕ ਤਿੰਨ ਜਫੇ 21,000 ਦੇ ਹੈ। ਲਓ ਹਰਮਨ ਤੇ ਕਾਂਗੇ ਵਾਲਾ, ਹਰਮਨ ਤੇ ਕਾਂਗੇ ਵਾਲਾ, ਹਰਮਨ ਤੇ ਆ ਬੱਲੇ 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 ਬੱਲੇ।
ਦੁੱਖ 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 ਹੋਈ ਪਈ ਹੈ ਕਿਸ਼ਨਪੁਰੇ। ਬੁਲਟ ਬੁਲਟ ਹੋਈ ਪਈ ਹੈ। ਤਰਸੇਮ ਭੰਡਾਲ ਦਾ ਪੋਤਾ ਹੈ, ਬੱਲੇ ਬੱਲੇ ਕਰਵਾ ਰਿਹਾ ਹੈ। ਐਨ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬੁਲਟ ਖੀਰਾ ਵਾਲੀ ਹੈ, ਉੱਚੇ ਵੇਟ ਵਾਲਾ ਹੈ, ਮੈਂ ਨੌਜਵਾਨ ਦਾ ਬੋਲਿਆ ਹੋਇਆ ਤਾਵਾ ਹੈ। ਤਲਵੰਡੀ ਰਾਏ ਵਾਲਾ ਮਨਜਿੰਦਰ ਪੁਲਸੀਏ ਦਾ ਚੰਡਿਆ ਹੋਇਆ ਹੈ। ਹੁਣ ਬੁਲਟ ਨੂੰ ਜਫਾ ਲਾ ਪਾਉ ਕਿ ਨਹੀਂ? ਦੁੱਖ ਦੁੱਖ ਦੁੱਖ।
ਲਓ ਖੀਰਾ ਵਾਲੀਆ ਫੇਰ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਐਨ ਕਹਿੰਦੇ ਮੈਚ ਫਸਿਆ ਪਿਆ ਹੈ। ਇੱਕ ਇੱਕ ਨੰਬਰ ਕੀਮਤੀ ਹੈ, ਇੱਕ ਇੱਕ ਜਫਾ ਕੀਮਤੀ ਹੈ, ਇੱਕ ਇੱਕ ਰੇਡ ਕੀਮਤੀ ਹੈ। ਆਓ ਸਾਹਮਣੇ ਕਹਿੰਦੇ ਬੁਲਟ ਨੇ ਕਬੱਡੀ ਪਾ ਦਿੱਤੀ ਹੈ। ਹੁਣ ਵੇਖਦਾ ਵੀ ਚਾਰਾਂ ਦੇ ਵਿੱਚੋਂ ਲੈ ਵੀ ਗੁਰਵਿੰਦਰਾ, ਲੈ ਵੀ ਰੋਮੀ ਲੋਹਾਰੇ ਵਾਲਿਆ। ਆਹ ਬੁਲਟ ਦੀ ਪਈ ਹੋਈ ਰੇਡ। ਆਹ ਦੋ ਖਿਡਾਰੀਆਂ ਦੇ ਦਰਮਿਆਨ ਲੋਹਾਰੇ ਵਾਲਾ, ਖੀਰਾ ਵਾਲੀਆ। ਆਹ ਲੱਗਦਾ ਜ਼ੋਰ ਵੱਜਦੇ ਧੱਕੇ ਹੰਦਿਆਂ ਦੇ ਲਾਗੇ। ਕਬੱਡੀ ਕਬੱਡੀ ਇੱਥੇ ਰੱਖ।
ਏ ਸਿਰਾ ਵੇ ਗੱਭਰੂ ਹੈ, ਜਾਫੀ ਦਾ ਨਾਂ ਵੀ ਸਿਰਾ ਤੇ ਰੇਡਰ ਦਾ ਬਚਾ। ਤੇ ਵੀਰ ਐਕਸ਼ਨ ਦੇ ਵਿੱਚ ਨਹੀਂ, ਕਿਰਪਾ ਕਰਕੇ ਬੈਠ ਜਾਣ। ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ, ਕਿਰਪਾ ਕਰਕੇ ਬੈਠ ਜਾਓ। ਬੁਲਟ ਦੀ ਰੇਡ ਹੈ। ਰੋਮੀ ਸ਼ਰਨਾ, ਕਾਲੂ ਥਰਾਜ। ਆਓ ਵੇਖਦਾ ਵੀ ਇਸ ਵੇਲੇ ਡੱਗੋ ਵਾਲਾ ਹੈ, ਪਰ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਬੁਲਟ ਦਾ ਹੈ, ਨੰਬਰ ਬੁਲਟ ਦਾ ਹੈ।
ਬੁਲਟ ਦਾ ਮੈਨੂੰ ਲੱਗਦਾ ਵੀ ਇੱਕ ਜੀਪ ਰੇਡ।
ਬੁਲਟ ਖੀਰਾ ਵਾਲੀ ਇਹਦੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਆਹ ਰਾਜੂ ਵੀਰ ਜਿਹੜੇ ਇਧਰ ਮਸਤ, ਉਹਨਾਂ ਨੂੰ ਬੇਨਤੀ ਹੈ ਵੀ ਬਹੁਤ ਜਾਣੇ ਜਿਹੜੇ ਮਾਲਵੇ ਦੀ ਟੀਮ ਦੇ ਨਾਲ ਕੋਚ ਹੈ, ਬਾਹਰਲੀ ਸਾਈਡ ਆ ਰਹੀ ਹੈ। ਆਪਾਂ ਸ਼ਰਨਾ ਤੇ ਬੁਲਟ, ਸ਼ਰਨਾ ਤੇ ਬੁਲਟ, ਸ਼ਰਨਾ ਤੇ ਬੁਲਟ। ਵਾਹ ਓਏ ਬੁਲਟ ਨਹੀਂ ਹੋ ਰਹੀ।
ਚੱਲਦਾ ਗਰਾਊਂਡ ਕਲੀਅਰ ਕਰ ਦਿਓ ਵੀਰ ਬਣ ਕੇ, ਥੋੜਾ ਥੋੜਾ ਪਿੱਛੇ ਹੋ ਜਾਓ। ਕਿਸ਼ਨਪੁਰੇ ਦੇ ਮੇਲੇ ਦਾ ਐਨ ਕਹਿੰਦੇ ਸੁਪਰ ਫਾਈਨਲ, ਕਿਸ਼ਨਪੁਰੇ ਦੇ ਮੇਲੇ ਦਾ ਗ੍ਰੈਂਡ ਫਾਈਨਲ ਚੱਲਦਾ ਹੋਇਆ। ਪੈਂਦੀ ਰੇਡ ਤੇ ਆਹ ਡੱਗੋਆ ਟਰਾਈ ਕਰਦਾ, ਪਰ ਬੁਲਟਾਂ ਦਾ ਵੀ ਹੱਟ ਪਿੱਛੇ। ਫੇਰ ਮਿਲਾਂਗੇ। ਬੁਲਟ ਲਈ ਤਾੜੀਆਂ ਹੋਰ ਮਾਰਿਓ ਲਗਾ।
ਤਾਰ ਹੀ ਪਾਈ ਜਾਂਦਾ।
ਇਹ ਨਹੀਂ ਵਧੀਆ ਲੱਗੀ ਬੁਲਟ ਦੀ। ਆਹ ਗਰਾਊਂਡ ਦੇ ਟੂਰਨਾਮੈਂਟ ਤੋਂ ਬਾਅਦ ਜਿਹੜੀ 15 ਦਿਨ ਇੱਥੇ ਗਰਾਊਂਡ 'ਚ ਕਬੱਡੀ ਹੋਣੀ ਹੈ, ਸਾਰੇ ਜਵਾਕਾਂ ਨੇ ਕਹਿਣਾ ਮੈਂ ਬੁਲਟ ਹੈ, ਮੈਂ ਬੁਲਟ ਬੱਲੇ ਬੱਲੇ ਕਰਵਾਉਣੀ ਹੈ। ਕਾਲੂ ਆ ਸਰਾਜ ਵਾਲਾ ਹੈ। ਪਰ ਦੁੱਖ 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 ਕਬੱਡੀ ਖੇਡੀ, ਫਿਰ ਡਿਊਟੀ ਕੀਤੀ, ਫਿਰ ਇੰਗਲੈਂਡ, ਤੇ ਹੁਣ ਬਾਬੇ ਦੀ ਮਿਹਰ ਹੈ। ਬਲਜਿੰਦਰਾ ਕਹਿੰਦੇ ਬਾਹਲਾ ਦਲੇਰ ਹੈ ਮੇਰੇ ਵੀਰੋ। ਆਹ ਵੇਖਣਾ ਵੀ ਨੌਜਵਾਨ ਗੱਭਰੂ ਦੀ ਪਈ ਹੋਈ ਬੁਲਟ ਦੀ ਰੇਡ। ਗੱਲ ਸੁਖਰਾਜ ਕਰ ਰਿਹਾ।
ਇੰਦਰ, ਇੰਦਰ ਤਲਵੰਡੀ ਰਾਏ, ਬੁਲਟ ਤੇ ਇੰਦਰ ਦੇ ਦਰਮਿਆਨ, ਬੁਲਟ ਤੇ ਇੰਦਰ, ਬੁਲਟ ਤੇ ਇੰਦਰ, ਬੁਲਟ ਤੇ ਇੰਦਰ। ਉਹ ਕਿਸ਼ਨਪੁਰ ਵਾਲਿਓ, ਬੁਲਟ ਵਾਲੇ।
ਨਾ ਇਸ ਲਈ ਕਹਿੰਦੇ ਬੁਲਟ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਐਨ ਨੌਜਵਾਨ ਦਾ ਬੋਲਿਆ ਹੋਇਆ ਧਾਵਾ, ਕੌਣ ਠੱਲੇਗਾ ਮੇਰੇ ਵੀਰੋ? ਇਸ ਲਈ ਰੋਮੀ ਵਰਗੇ ਨੌਜਵਾਨ ਤਿਆਰ ਨੇ, ਟੱਕਰ ਸਿਰੇ ਦੀ ਹੈ। ਐਨ ਨੰਬਰ ਧਾਵੀ ਦੇ ਹਿੱਸੇ ਜਾ ਜੁੜਿਆ, ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ।
ਇੱਕੂ ਲੋਕ ਵਾਲਿਆ, ਤੇਰਾ ਵੀ ਧੰਨਵਾਦ। ਆਓ ਸਾਹਮਣੇ ਜੋੜ ਚੱਕਿਆ, ਤੇਰਾ ਵੀ ਧੰਨਵਾਦ। ਆਓ ਬੁਲਟ ਨੇ ਫੇਰ ਕਬੱਡੀ ਪਾਤੀ ਹੈ। ਹੀਰਾ ਵਾਲੀਆ ਦੁੱਗ ਦੁੱਗ, ਤਰਸੇਮ ਪੰਡਾਲ ਦਾ ਪੋਤਾ, ਕੈਨੇਡਾ ਕੱਪ ਦਾ ਬੈਸਟ ਕਾਲੂ ਥਰਾਜ ਤੇ ਹਰਜੋ ਪਾਸੇ, ਹਰਜੋ ਪਾਸੇ, ਏ ਇੱਥੇ।
ਦੁੱਗ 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 ਦੁੱਗ
ਏ ਏ ਏ ਏ ਇੱਥੇ।
ਦੁੱਗ ਦੁੱਗ। ਹਾਂ, ਨਜ਼ਾਰਾ ਗਿਆ।